ਤੋਂ ਜੁੜੇ ਹੋਏ khabarnama ਦੇ ਨਾਲ ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਨਸ਼ੇ ਦੇ ਖਾਤਮੇ ਲਈ ਜਿੱਥੇ ਸਰਕਾਰ ਵੱਲੋਂ ਸਖਤ ਆਦੇਸ਼ ਨੇ, ਦੂਜੇ ਪਾਸੇ ਪੰਜਾਬ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਹੈ, ਜਿਸ ਨੂੰ ਲੈ ਕੇ ਲਗਾਤਾਰ ਆਏ ਦਿਨ ਹੀ ਕਈ ਥਾਵਾਂ ਤੇ ਰੇਡ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਨਸ਼ਾ ਤਸਕਰਾਂ ਦੇ ਜਿੱਥੇ ਘਰ ਵੀ ਢਾਏ ਜਾ ਰਹੇ ਨੇ ਤੇ ਲਗਾਤਾਰ ਤਸਕਰਾਂ ਨੂੰ ਵੀ ਫੜਿਆ ਜਾ ਰਿਹਾ ਹੈ। ਇਸੇ ਤਹਿਤ ਹੀ ਫਰੀਦਕੋਟ ਪੁਲਿਸ ਦੇ Counter intelligence ਵਿਭਾਗ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਕੋਲੋਂ ਨਸ਼ਾ ਅਤੇ ਨਜਾਇਜ਼ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਫਰੀਦਕੋਟ ਦੇ Counter intelligence ਦੇ ਇੰਸਪੈਕਟਰ ਸਤੀਸ਼ ਕੁਮਾਰ ਨੇ।
ਅਸੀਂ ਢਿਲਵਾਂ ਕੋਲ ਨਾਕਾ ਲਾਇਆ ਹੋਇਆ ਸੀ ਜੀ, ਤੇ ਉੱਥੇ ਢਿਲਵਾਂ ਵਾਲੇ ਪਾਸਿਓਂ ਇੱਕ ਗੱਡੀ ਆਈ ਜਿਹੜੀ ਪੰਜ ਗਰਾਈ ਵਾਲੇ ਪਾਸੇ ਨੂੰ ਜਾ ਰਹੀ ਸੀ, ਤੇ ਅਸੀਂ ਇਹਨੂੰ ਹੱਥ ਦੇ ਕੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਗੱਡੀ ਭਜਾ ਲਈ ਤੇ ਅਸੀਂ ਵੀ ਉਹਦੇ ਪਿੱਛੇ ਗੱਡੀ ਭਜਾਈ। ਗੱਡੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਉਹਨੇ ਪੰਜ ਗਰਾਈ 'ਚ, ਮਤਲਬ ਬਾਹਰਲੇ ਪਾਸੇ ਖੇਤਾਂ 'ਚ ਗੱਡੀ ਪਲਟਾ ਲਈ, ਤੇ ਅਸੀਂ ਜਦੋਂ ਮੌਕੇ ਤੇ ਪਹੁੰਚੇ ਤੇ ਉਹਨੇ ਆਪਣੇ ਆਪ ਨੂੰ ਗੱਡੀ 'ਚੋਂ ਬਾਹਰ ਨਿਕਲ ਕੇ ਸਰੈਂਡਰ ਕਰਤਾ। ਤੇ ਜਦੋਂ ਅਸੀਂ ਉਹਦੀ ਤਲਾਸ਼ੀ ਲਈ ਤੇ ਸਾਨੂੰ ਉਹਦੇ ਕੋਲੋਂ ਤਕਰੀਬਨ 45 ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ 9 mm, ਇੱਕ ਬਰੇਟਾ ਪਿਸਟਲ .30 mm, ਇੱਕ ਪੰਪ ਐਕਸ਼ਨ ਗਨ 12 ਬੋਰ ਮਿਲੀ, ਤੇ ਪਲੱਸ ਤਕਰੀਬਨ 141 ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ 12 ਬੋਰ ਦੇ ਕਾਰਟ੍ਰਿਜਸ, 9 mm ਦੇ ਕਾਰਟ੍ਰਿਜਸ ਤੇ .30 ਬੋਰ ਦੇ ਕਾਰਟ੍ਰਿਜਸ ਸ਼ਾਮਿਲ ਨੇ।
ਸਰ, ਇਹਦੀ ਪਹਿਚਾਣ ਕਿਸ ਨਾਮ ਨਾਲ ਹੋਈ ਹੈ?
ਇਹਦਾ ਨਾਮ ਹਰਦੀਪ ਸਿੰਘ ਏਲੀਅਸ ਦੀਪਾ ਹੈ। ਇਹ ਘੱਲ ਖੁਰਦ ਦਾ ਰਹਿਣ ਵਾਲਾ ਹੈ। ਇਹਦੇ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਤੇ ਇਹ ਇਸ ਏਰੀਏ 'ਚ ਕਾਫੀ ਹੈਰੋਇਨ ਵੇਚਣ 'ਚ ਸਰਗਰਮ ਹੈ।
ਵੈਪਨਸ ਤੇ ਵੀ ਕੋਈ ਤਸਕਰੀ ਕਰਦਾ ਸੀ?
ਹਾਂਜੀ।
ਸਰ, ਇਹ ਕਿੱਥੋਂ ਵੈਪਨ ਲਿਆਂਦੇ ਗਏ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਆਈ?
ਇਸ ਚੀਜ਼ ਨੂੰ ਵੈਸੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਸ ਚੀਜ਼ ਨੂੰ ਰਿਵੀਲ ਕੀਤਾ ਜਾਊਗਾ ਤੁਹਾਨੂੰ ਬਾਅਦ 'ਚ, ਤੇ ਬਟ ਮਤਲਬ ਸਾਨੂੰ ਆਸ ਹੈਗੀ ਹੈ ਕਿ ਇਹਦੇ ਕਾਫੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੋਂ ਸਾਨੂੰ ਕਾਫੀ ਕੁਝ ਪਤਾ ਲੱਗੂਗਾ। ਇਹਦੇ ਜ਼ਿਆਦਾਤਰ ਇਹਦੇ ਤੇ ਆਰਮਸ ਐਕਟ ਦੇ ਪਰਚੇ ਦਰਜ ਨੇ ਜੀ।
ਕੋਈ ਇਨਫੋਰਮੇਸ਼ਨ ਵੀ ਸੀ ਕਿ ਆਪਣੇ ਕੋਲ ਵਿੰਗ ਕੋਲ?
ਸਾਡੇ ਕਾਫੀ, ਮਤਲਬ ਜਿਹੜੇ ਇਹਦੇ ਪਿੱਛੇ ਕਾਫੀ ਪੁਲਿਸ ਲੱਗੀ ਹੋਈ ਸੀ, ਕੁਝ ਮੁਕੱਦਮਿਆਂ 'ਚ ਭਗੌੜਾ ਵੀ ਹੈ, ਤੇ ਮਤਲਬ ਇਸ ਕਰਕੇ ਅਸੀਂ ਵੀ
ਫਰਦਰ ਹੁਣ ਕਿੰਨੇ ਦਿਨ ਦੇ ਰਿਮਾਂਡ ਤੇ ਮਿਲੇ?
ਆਪਣੇ ਕੋਲ 3 ਦਿਨਾਂ ਦਾ ਰਿਮਾਂਡ ਮਿਲਿਆ ਤੇ ਸਾਨੂੰ ਕਾਫੀ ਆਸ ਹੈ ਇਹ ਤੋਂ ਹੋਰ ਰਿਕਵਰੀ ਵੀ ਹੋਊਗੀ ਜੀ।